ਕਦਰੇ ਬੋਲ ਜੀ ਫਿਰ ਉਹ ਨਾ ਉੱਥਾਂ ਮਾਰੇ ਤੇ ਮੁੜ ਗਿਆ ਮੇਰਾ ਨੌ ਸਖਦਰ ਸਿੰਘ ਆ ਜੀ ਥੈਂਕ ਯੂ ਬਾਬਾ ਮਾਮਲਾ ਇਹ ਜੀ ਮੈਂ ਟ੍ਰੈਡਿੰਗ ਹੂ ਆਪਣੇ ਪਿੰਡ ਦੇ ਗੁਰਦੁਆਰੇ ਵਿੱਚ ਭਗਤਨਾਥ ਸਾਹਿਬ ਦੇ ਵਿੱਚ ਮੱਥਾ ਟੇਕਣਾ ਹਾਂ ਜੀ ਜਦੋਂ ਮੈਂ ਆਇਆ ਮਤਲਬ ਕਿ ਸਤ 37 40 ਦਾ ਮਿੰਟ ਹੈ ਜੀ 7 ਵਜੇ ਜੋ ਮੱਥਾ ਟੇਕਦੇ ਜੇ ਕੋਈ ਬਜ਼ੁਰਗ ਮੇਰੇ ਨਾਲ ਹੀ ਮੱਥਾ ਟਿਕਣ ਗਿਆ ਅੰਦਰ ਜੀ ਤੇ ਉਹ ਬੰਦਾ ਮਤਲਬ ਥੋੜੇ ਟਿਡੇ ਤਿਆਰਦਾ ਸੀਗਾ ਚਲ ਮੈਂ ਕਿਹਾ ਬਜ਼ੁਰਗ ਆ ਗਿਆ ਮੈਂ ਮੱਥਾ ਟਿਕਣ ਲੱਗਿਆ ਮੈਨੂੰ ਥੋੜੀ ਸ਼ਾਂਕਾ ਜਿਹੀ ਹੋਈ ਉਹ ਛਾਂਕਾ ਹੋਈ ਤੇ ਚੱਲ ਮੈਂ ਮੱਥਾ ਦਾ ਟਿੱਕੇ ਜਾਂਦੀ ਬਾਬਾ ਨੂੰ ਜੋਦਿਆਂ ਦਾ ਕਰਦੇ ਨੇ ਮੈਂ ਨੀਗਾ ਮੇਰੀ ਉਹਦੇ ਵਿੱਚ ਜਾਂਦੀ ਉਹ ਉਲਟ ਸਾਈਡ ਜਿੱਧਰੇ ਪਾਸੇ ਉਹ ਕਿਰਤਨ ਕਰਦੇ ਆ ਬਾਬੇ ਇਧਰ ਦੀ ਗਿਆ ਤੇ ਦੂਜੀ ਸਾਈਡ ਜਾ ਕੇ ਖੜ ਕੇ ਖੁੰਝੇ ਤੇ ਚਲੋ ਆ ਬਾਬਾ ਅੰਗੇ ਹੀ ਨਾ ਇਹ ਦੇਖ ਵੜਦਾ ਸੀ ਕਿ ਮੈਂ ਹਾਂਜੀ ਦੇਖ ਕੋਲੇ ਮੈਂ ਜਾਵੜੇ ਬਾਬੇ ਕੋਲੀ ਮੈਂ ਕਿਹਾ ਚੱਲ ਦੇਖ ਲੈਨੇ ਉਹ ਛਾਂਕਾ ਮੇਰੋਂ ਨੀਗਾ ਬੰਦੇ ਉਹਦੇ ਬੰਦੇ ਜੋ ਉਹਦੇ ਵਿੱਚ ਹੀ ਮੈਂ ਉਹਨੂੰ ਖੜ ਕੇ ਦੇਖਦਾ ਬ੍ਰਾ ਉਹਨੂੰ ਚਲੇ ਇਹਨੂੰ ਦੱਸਿਆ ਜਾ ਕੇ ਮੁੰਡੇ ਨੂੰ ਮੈਂ ਕਿਹਾ ਵੀ ਉਹ ਕੋਸ਼ਿਸ਼ ਕਰੂਗਾ ਇਹ ਵੀ ਗੱਲ ਮੈਨੂੰ ਵੀ ਲੱਗਦੀ ਹੈ ਕਿ ਚਲੇ ਉਹ ਪਿਛਲੇ ਪਾਸੇ ਬੋੜੀਆਂ ਬਾਬੇ ਕੋਲੇ ਚੜਿਆ ਦਰਬਾਰ ਸਾਹਿਬ ਵਿੱਚ ਤੇ ਉਹ ਜਾ ਕੇ ਉੱਥੇ ਜਾ ਕੇ ਉਹਨੂੰ ਰਮਾਲਾ ਤਾਂ ਚੱਕਾ ਫੋਟੋ 1.5 ਫੁੱਟ ਰਮਾਲਾ ਚੱਕਤਾ ਹੋਣਾ ਸੀ ਰੋਲਾ ਪਤਾ ਲੰਕਾਰਾ ਮਰੇ ਇੱਕ ਮੁੰਡਾ ਹੋਰ ਵੀ ਗੱਲਾਂ ਚ ਬੈਠਾ ਜੀ ਪਿੰਡ ਦੇ ਵਿੱਚ ਉਹ ਬਗਾ ਕੀ ਕਰਦਾ ਓਏ ਤੇ ਉਹਨੇ ਜੋ ਥੱਲੇ ਉਤਰ ਗਿਆ ਥੱਲੇ ਉਤਰ ਕੇ ਉਹ 19 ਦੇ ਜੀ ਬਾਹਰ ਨਿਕਲ ਗਿਆ ਸੀ ਬਾਬੇ ਦੇ ਦੇ ਮਗਰੀ ਪੈ ਗਿਆ ਬਾਬਾ ਸਾਨੂੰ ਪਤਾ ਸੀ ਨਿਗਰ ਰੱਖਿਆ ਕਰੋ ਤੂੰ ਗੌਰ ਕਰਦੋ ਨਹੀਂ ਕੀਤੀ ਉਹ ਕਹਿੰਦਾ ਵੀ ਬੰਦਾ ਕਈ ਦਿਨਾਂ ਦੇ ਇੱਥੇ ਫਿਰਦਾ ਹੈਗਾ ਤੇ ਵੀ ਸਾਨੂੰ ਸ਼ੰਕਾ ਹੈਗੇ ਪਰ ਉਹ ਜੇ ਕੋਈ ਕਰੂਦਾ ਪੁੱਤਾਂ ਪਤਰ ਉਹ ਅਪੜੂ ਕੀਤਾ ਬੰਦਾ ਕੀ ਕੀ ਮੱਥਾ ਟਿਕਣੇ ਤੇ ਕੀ ਕਰਦਾ ਹੈਗਾ ਚਲ ਅਸੀਂ ਬਾਬੇ ਕੋਲ ਬਾਹਰ ਆ ਗਏ ਤੇ ਬਾਬੇ ਨੂੰ ਦੱਸਿਆ ਬਾਬੇ ਨੇ ਫੜ ਲਿਆ ਵੀ ਤੈਨੂੰ ਕਿਨੇ ਕਰ ਲਿਆਗਾ ਉਹਨੇ ਕੋਈ ਨਹੀਂ ਦੱਸਿਆ ਫੜ ਕੇ ਉਹਨੂੰ ਅੰਦਰ ਲੈ ਗਏ ਤੇ ਇੰਨੀ ਗੱਲਬਾਤ ਹੋਈ ਉਦੋਂ ਮੁੜ ਕੇ ਮੇਰੇ ਮਹਾਰਾਜ ਘਰੀ ਚਲਾ ਗਿਆ ਪੁਲਿਸ ਸਾਥੀ ਲੈ ਨਾਲ ਪੁਲਿਸ ਨੂੰ ਖੜਾ ਦੋ ਦੀ ਮੰਗ ਕਰਦੇ ਲੱਗਦਾ ਵੀ ਬੇਅਦਬੀ ਕਰਨਾ ਐਸੇ ਬੰਦੇ ਦਾ ਹੈ ਤਾਂ ਲੱਗਦਾ ਤਾਂ ਬੇਅਦਬੀ ਕਰਦੀ ਆ ਜੀ ਤੇ ਪਰ ਹੁਣ ਮੋਰੂ ਕਬਲਾ ਲੱਗੇ ਛੜਾ ਕੇ ਲੈ ਜਾਂਦੇ ਆ ਜੀ ਹੁਣ ਕਾਰਵਾਈ ਦੀ ਮੰਗ ਕਰ ਰਹੇ ਕਾਰਵਾਈ ਹੁਣ ਐ ਵੀ ਜੱਟਿਆਰ ਸਾਹਿਬ ਵੀ ਆਈ ਸੀ ਇੱਥੇ ਹਾਂਜੀ ਜੱਟਿਆਰ ਸਾਹਿਬ ਵੀ ਆਇਆ ਸੀ ਹਾਂ ਜਦੋਂ ਸਾਰਾ ਪਿੰਡ ਕਹਿੰਦਾ ਵੀ ਅੱਜ ਇਹਨੇ ਕੀ ਕੀਤਾ ਕੋਈ ਹੋਰ ਵੀ ਕਰੂਗਾ ਤੇ ਫਿਰ ਇਹ ਤਾਂ ਹੁਣ ਸੰਗਤ ਨੇ ਦੇਖਣਾ ਜੀ ਕੀ ਕਰਨਾ ਨਹੀਂ ਕੀ ਕਰਨਾ ਕਿ ਜਿਹੜੀ ਮੈਂ ਚੀਜ਼ ਦੇਖੀ ਸੁਣ ਮੈਂ ਦਾ ਮੈਂ ਇਹ ਦੇਖੀ ਆ ਉਈ ਮੈਂ ਉਹ ਬੰਦੇ ਨੂੰ ਜਾਣਦਾ ਨਹੀਂ ਸੀ ਆਪਣੇ ਉਹ ਨਹੀਂ ਪੰਡ ਉਹਦਾ ਪਿੰਡ ਕਿਹੜਾ ਸੀ ਜੇ ਨਾਂ ਰੋਕਦੇ ਤਾਂ ਬੀਜ ਵੀ ਕਰ ਸਕਦਾ ਸੀ ਕਰ ਸਕਦਾ ਜੀ ਕਰ ਸਕਦਾ ਜਿਹੜੇ ਚੰਗ ਨਾ ਉਹ ਗਿਆ ਕਰ ਸਕਦਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਗਤੂਆਣਾ ਸਾਹਿਬ ਕਿਹੜੀ ਮਾਦਨ ਭਾਗੀ ਘਟਨਾ ਵਾਪਰੀ ਆ ਉਹ ਕਿਹੜਾ ਬਹੁਤ ਦਿਨਾਂ ਦਾ ਇਸ ਗੁਰੂ ਘਰ ਦੇ ਚਾਰਚਪੇਰੇ ਸਾਡੇ ਸੇਵਾਦਾਰਾਂ ਨੇ ਦੱਸਿਆ ਉਹ ਕਈ ਦਿਨਾਂ ਦਾ ਇਸੇ ਤਾਂ ਕਿ ਸੀ ਵੀ ਕੋਤੇ ਟਾਈਮ ਲੱਗੇ ਉਸ ਦਾ ਤੇ ਅੱਜ ਉਸ ਦਾ ਪਾਪੀ ਦਾ ਜਿਸ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਜਾ ਕੇ ਰਮਾਲਾ ਚੱਕ ਕੇ ਕਦੋਂ ਮਤਲਬ ਤਾਂ ਚੜਿਆ ਤੇ ਉਹਦੇ ਸਾਡੇ ਕਿਹੜੇ ਸੇਵਾਦਾਰ ਸੀ ਉਹਨਾਂ ਨੇ ਲਲਕਰੇ ਮਾਰਤੇ ਤੇ ਗੁਰੂ ਮਹਾਰਾਜ ਦੀ ਕਿਹੜੀ ਅੱਜ ਬਹੁਤ ਵੱਡੀ ਉਹਨੇ ਬਗਗਿਆ ਕੀਤਾ ਉਸ ਤੋਂ ਸਾਡੇ ਸੇਵਾਦਾਰਾਂ ਨੇ ਕਿਹੜਾ ਮਚਾਲਿਆ ਮੈਂ ਉਹਨਾਂ ਦਾ ਸੇਵਾਦਾਰਾਂ ਦਾ ਵੀ ਧੰਨਵਾਦ ਕਰਦਾ ਤੇ ਮੌਕੇ ਤੇ ਕਿਹੜਾ ਫੜਿਆ ਗਿਆ ਪਰ ਉਹ ਮਨਸ਼ਾ ਬਹੁਤ ਮਾੜੀ ਨਾਲ ਆਇਆ ਸੀ ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਤੇ ਕਿਹੜੀ ਬੇਅਦਬੀ ਹੋ ਰਹੀ ਆ ਇਹ ਏਜੰਸੀਆਂ ਕਰਾ ਰਹੀਆਂ ਨੇ ਤੇ ਅਸੀਂ ਹੁਣ ਇੱਥੇ ਪ੍ਰਸ਼ਾਸਨ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਮਨ ਦੀ ਕਾਰਵਾਈ ਕਰੀ ਜਾਵੇ ਤੇ ਇਹਦੇ ਮਗਰ ਕਿਹੜੀਆਂ ਏਜੰਸੀਆਂ ਨਾਲ ਕਿਹਦਾ ਹੱਥ ਆ ਉਹ ਬੰਦਾ ਸਾਨੂੰ ਫੜਾਇਆ ਜਾਵੇ ਜਿਹੜਾ ਗੁਰੂ ਘਰਾਂ 'ਚ ਗੁਰੂ ਗੁਰੂ ਘਰ ਸਾਹਿਬ ਦੀ ਬੇਅਦਬੀ ਹੋ ਰਹੀ ਆ ਤਾਂ ਤਾਂ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਵੀ ਮੈਂ ਸਾਰਿਆਂ ਨੂੰ ਆਦੇਸ਼ ਕੀਤਾ ਵੀ ਵੱਧ ਤੋਂ ਵੱਧ ਆਪਣੇ ਦਲਵਾਰ ਸਾਹਿਬਾਂ 'ਚ ਬੈਰੀ ਬਤਾਓ ਤੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਅੱਜ ਸਾਰਿਆਂ ਨੂੰ ਕਿਹਾ ਵੀ ਜਿੱਥੇ ਵੀ ਕੋਈ ਲੋੜ ਪੈਂਦੀ ਆ ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹਨਾਂ ਦੇ ਮਨ ਦੀ ਕਾਰਵਾਈ ਕਰੀ ਜਾਵੇ ਤੇ ਇਹਦਾ ਕਿਹੜਾ ਸਾਨੂੰ ਚੋਰ ਆ ਮਗਰਲਾ ਕਿਹੜੇ ਨੇ ਕਰਾਇਆ ਜੇ ਕੋਈ ਵੀ ਏਜੰਸੀ ਆ ਉਹ ਨੰਗੀ ਕੀਤੀ ਜਾਵੇ ਸਰ ਜੀ 2015 ਦੇ ਵਿੱਚ 1 ਜੂਨ ਅੱਜ ਦਾ ਦਿਨ ਹੀ ਸੀ ਉਦੋਂ ਤੋਂ ਲੈ ਕੇ ਇਹ ਘਟਨਾਕ੍ਰਮ ਸ਼ੁਰੂ ਹੋਇਆ ਲਗਾਤਾਰ ਕਾਨੂੰਨ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਇਸ ਤਰ੍ਹਾਂ ਦੇ ਘਟਰਾਵਾਂ ਵਾਪਰਦੀਆਂ ਰਹਿੰਦੀਆਂ ਨੇ ਕੀ ਕਰਨਾ ਚਾਹੋ ਇਹ ਕਿਹੜੇ ਜੂਨ 84 ਆ ਨਾ ਅੱਜ ਉਹ ਦਿਨ ਆ ਕਿਹੜਾ ਏਜੰਸੀਆਂ ਉਹਨਾਂ ਦਿਨਾਂ ਦੀ ਰੌਲੇ ਪਵਾਉਂਦੀਆਂ ਹੁੰਦੀਆਂ ਹਨ ਇਸ ਕਰਕੇ ਮੈਂ ਇਹ ਦੂਗਾ ਹਾਂ ਕੁਝ ਕਹਿਣਾ ਨਹੀਂ ਚਾਹੁੰਦਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਅੱਜ ਇੱਥੇ ਅਵਗਿਆ ਕੀਤੀ ਹੈ ਕਿਹੜੇ ਪਾਪੀ ਨੇ ਉਸ ਤੇ ਮੰਨ ਦੀ ਕਾਰਵਾਈ ਹੋਊਗੀ ਤੇ ਸ਼ਰਮਣੀ ਕਮੇਟੀ ਨੂੰ ਮੈਂ ਇਹ ਆਦੇਸ਼ ਦਿੱਤਾ ਵੀ ਅਸੀਂ ਮਗਰ ਨਹੀਂ ਹਟਣਾ ਕੋਣ ਵਿਅਕਤੀ ਸੀ ਕੋਈ ਪਤਨ ਲੱਗੇ ਉਹ ਇੱਥੋਂ ਦਾ ਆਪਣਾ ਕੀ ਆ ਪਿੰਡ ਹੈਗਾ ਮੂਮ ਦਾਗਾ ਪਹਿਲਾਂ ਵੀ ਦੋ ਤਿੰਨ ਦਿਨਾਂ ਦਾ ਇੱਥੇ ਢੇਡੇ ਕੱਢ ਰਿਹਾ ਸੀਗਾ ਉਹ ਮਤਕੇ ਕੀਤੀ ਹੈ ਬੇਅਦਬੀ ਇਸ ਕਰਕੇ ਮਨਦੀ ਕਾਰਵਾਈ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ ਉਹ ਜਾਂਚ ਵੀ ਕੀਤੀ ਜਾਵੇਗੀ ਜੇ ਜਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀ ਜਾਂਚ ਟੀਮ ਆ ਕਿਹੜੀ ਧਾਮੀ ਸਾਹਿਬ ਨੇ ਭੇਜਦੀ ਉਹ ਚਾਰ ਸ਼ਪੇਰੇ ਕਿੱਥੋਂ ਵੀ ਸਾਨੂੰ ਪਤਾ ਲੱਗਿਆ ਦੇਖੋ ਸਰਕਾਰਾਂ ਵੀ ਜਾਂ ਸਾਹਿਬ ਦੀਆਂ ਕਰਨਗੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕਿਹੜੇ ਕਾਰਜਕਾਰੀ ਮੈਂਬਰ ਸਾਡੇ ਪਰਮਜੀਤ ਸਿੰਘ ਖਾਲਸਾ ਤੇ ਬਲਦੇਵ ਸਿੰਘ ਜੀ ਚੁੰਗਾ ਸਾਹਿਬ ਤੇ ਸਾਡੇ ਇਥੋਂ ਦੇ ਮੈਨੇਜਰ ਤੇ ਇਥੋਂ ਦੀ ਸਾਰੀ ਕਿੰਨੇ ਮਤਲਬ ਪਿੰਡ ਵਾਲੇ ਮੈਂ ਸੰਗਤ ਦਾ ਵੀ ਧੰਨਵਾਦ ਕਰਦਾ ਬਾਕੀ ਵੀ ਗੁਰੂ ਘਰ ਚ ਸੇਵਾਦਾਰ ਲਗਭਗ ਵਧਾਏ ਜਾਣਗੇ ਜੀ ਉਹ ਤਾਂ ਵਧਾਤੇ ਉਹ ਤਾਂ ਹੁਣੇ ਵਧਾਤੇ ਸੇਵਾਦਾਰ ਤਾਂ ਤੇ ਪਿੰਡ ਦਾ ਵੀ ਮੈਂ ਧੰਨਵਾਦ ਕਰਦਾ ਕਿਹੜਾ ਪਿੰਡ ਨੇ ਵੀ ਸਾਨੂੰ ਸਹਿਯੋਗ ਬੜਾ ਦਿੱਤਾ ਹੁਣ ਵੀ ਸਾਰਾ ਨਗਰ ਇੱਥੇ ਖੜਾਗਾ ਮੈਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ ਖਾਲਸਾ ਜੀ ਦਾ ਵੀ ਧੰਨਵਾਦ ਕਰਦਾ ਚੁੰਗਾ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿਹੜਾ ਤੁਸੀਂ ਮਿੰਟੋ ਮਿੰਟ ਇੱਥੇ ਆ ਗਏ ਤੁਹਾਡਾ ਵੀ ਬਹੁਤ ਇਹ ਬੰਦਾ ਬਚਣਾ ਨਹੀਂ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁਰਦੁਆਰਾ ਸਾਹਿਬ ਨੂੰ ਫਕਤੂਆਨਾ ਸਾਹਿਬ ਕਹਿੰਦੇ ਨੇ ਜੀ ਬੜਾ ਮਨਤਾਲਾ ਸਥਾਨ ਆ ਇਹ ਸਥਾਨ ਦੇ ਉੱਤੇ ਅੱਗੇ ਹੀ ਜਿਹੜਾ ਬਾੜ ਦਾ ਕੱਲੂਕਾਰਾ ਸਮਾਪਤ ਹੋਇਆ ਸੀ ਜਿਹੜੀ ਅੱਜ ਘਟਨਾ ਤਕਰੀਬਨ ਪੌਣੇ 11 ਵਜੇ ਦੇ ਕਰੀਬ ਵਾਪਰੀ ਹੈ ਜੇ ਉਹ ਸਾਨੂੰ ਪਤਾ ਲੱਗਾ ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਉਹਨੂੰ ਥਾਣੇ ਲੈ ਗਈ ਸੀ ਫੜ ਕੇ ਇੱਥੇ ਲੋਕਾਂ ਨੇ ਸ਼ਿਕਾਇਤ ਕਰ ਦਿੱਤੀ ਥਾਣੇ ਫੋਨ ਕਰ ਦਿੱਤਾ ਸੀ ਉਹ ਕੋਈ ਸ਼ਾਇਦ ਸ਼ਕੰਜਨ ਸਿੰਘ ਨਾਂ ਦਾ ਹੈ ਜਿਹਦੀ 65-70 ਸਾਲ ਜੁਗਰਾ ਮੂਮਾ ਪਿੰਡ ਦਾ ਗਵਾਂਢੀ ਪਿੰਡ ਦਾ ਇਹ ਵੀ ਇੱਥੇ ਅੱਗੇ ਪਤਾ ਲੱਗਿਆ ਵੀ ਉਹ ਪਹਿਲਾਂ ਵੀ ਆਉਂਦਾ ਰਿਹਾ ਸੀ ਅੱਜ ਉਹ ਜਾ ਕੇ ਜਿਹੜਾ ਹੈ ਥੜਾ ਸਾਹਿਬ ਜਿੱਥੇ ਸਤਗੁਰੂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਉੱਤੇ ਉੱਪਰ ਜਾਂਦਾ ਹੈ ਤੇ ਮਾਰੇਦਾਰ ਮਾਲ ਚੱਕਦਾ ਜਦੋਂ ਰਮਾਲ ਚੱਕਦਾ ਜਿਹੜਾ ਉੱਥੇ ਬੈਠਾ ਸਿੰਘ ਦੇਗ ਦੀ ਸੇਵਾ ਕਰਦਾ ਸੀ ਸੰਗਤ ਦੇ ਤਿੰਨ ਚਾਰ ਬੰਦੇ ਹੋਰ ਵੀ ਸੀ ਮੱਥਾ ਟੇਕਣ ਵਾਲੇ ਉਹ ਸਿੰਘ ਨੇ ਕਿ ਉਹ ਲਲਕਾਰਾ ਮਾਰਿਆ ਤਾਂ ਉੱਥੇ ਰਮਾਲ ਤਰ ਕੇ ਵਾਪਸ ਹੋ ਜਾਂਦਾ ਤੇ ਇਹ ਜਿਹੜੀ ਘਟਨਾ ਇਸ ਤਰ੍ਹਾਂ ਦੀ ਵਾਪਰੀ ਹੈ ਬਹੁਤ ਦੁਖਦਾਈ ਘਟਨਾ ਕਿਉਂਕਿ ਇੱਕ ਤਾਂ ਦਿਨੇ ਜਿਹੜੇ ਬੜੇ ਕਸੂਤੇ ਬਹੁਤ ਪ੍ਰਿਹਾਨਕ ਸਿੱਖ ਕੌਮ ਦੇ ਵਾਸਤੇ ਜਿਹੜੇ ਹੈ ਬਹੁਤ ਕੱਲੂ ਘਾਰੇ ਦੇ ਦਿਨੇ ਆਏ ਦਿਨਾਂ ਦੇ ਵਿੱਚ ਆ ਕੇ ਹਰ ਸਿੱਖ ਚਿੰਤਤ ਹੁੰਦਾ ਕਿਉਂਕਿ ਦਰਬਾਰ ਸਾਹਿਬ ਦਾ ਸਾਾਕਾ ਅੱਜ ਸਿੱਖ ਸਾਰਿਆਂ ਦੇ ਮਨ ਦੇ ਵਿੱਚ ਹੀ ਹੈ ਜਦੋਂ 1 ਜੂਨ ਆਉਂਦੀ ਹੈ ਤੇ ਸਿੱਖਾਂ ਵਾਸਤੇ ਇਹ ਦਿਨਾਂ ਜਿਹੜਾ 6-7 ਜੂਨ ਤੱਕ ਬਹੁਤ ਦੁਖਦਾਈ ਦਿਨ ਹੁੰਦੇ ਇਹਨਾਂ ਦਿਨਾਂ ਦੇ ਵਿੱਚ ਹੀ ਮੈਨੂੰ ਯਾਦ ਆਉਂਦਾ ਵੀ ਬਰਗਾੜੀ ਜਿਹੜੇ ਪੋਸਟਰ ਲੱਗੇ ਸੀ ਸ਼ਾਇਦ ਉਦੋਂ ਵੀ ਆਹੀ ਦਿਨ ਸੀਗੇ ਤੇ ਉਹਨਾਂ ਦਿਨਾਂ ਦੇ ਵਿੱਚ ਆ ਕੇ ਇਹ ਸਮਝੋ ਏ ਜੰਦਗੀਆਂ ਨੇ ਗਵਰਨਮੈਂਟਾਂ ਜਿਹੜੀਆਂ ਹੈ ਕੰਟਰੋਲ ਨਹੀਂ ਕਰਦੀਆਂ ਇੱਕ ਦੂਜੇ ਤੇ ਇਲਜ਼ਾਮ ਤਰਾਸੀ ਉਹਨੇ ਕਰਾਤਾ ਇਹਨੇ ਕਰਾਤਾ ਅਸੀਂ ਚਾਹੁੰਦੇ ਆ ਵੀ ਇਹ ਬੰਦਿਆਂ ਦੇ ਮਗਰ ਕੌਣ ਤਾਕਤਾਂ ਨੇ ਇਹ ਬੰਦੇ ਵਾਰੀ ਇਹ ਵੀ ਸਾਨੂੰ ਪਤਾ ਲੱਗ ਗਿਆ ਵੀ ਇੱਕ ਦਿਨ ਇਹਨਾਂ ਨੇ ਪਹਿਲਾਂ ਵੀ ਸੇਵਾਦਾਰਿਆਂ ਨੇ ਇਹਨੂੰ ਦੋ ਤਿੰਨ ਵਾਰਾਂ ਵੜਿਆ ਇਹਨੂੰ ਕਿਹਾ ਕਿਉਂਕਿ ਕਿਸੇ ਨੂੰ ਤੁਸੀਂ ਦਰਬਾਰ ਸਾਹਿਬ 'ਚ ਵੜਨੋਂ ਨਹੀਂ ਰੋਕ ਸਕਦੇ ਪਰ ਜਦੋਂ ਕੋਈ ਬੰਦਾ ਹਰਕਤ ਕਰਦਾ ਫੇਰ ਪਤਾ ਲੱਗਦਾ ਵੀ ਉਹ ਹਰਕਤ ਕਰਦਾ ਸੋ ਅਸੀਂ ਬਹੁਤ ਮਾਨਯੋਗ ਸਿੰਘ ਸਾਹਿਬ ਆਵਾ ਟੇਕ ਸਿੰਘ ਜੀ ਧਨੋਲਾ ਪਰਮਜੀਤ ਸਿੰਘ ਜੀ ਖਾਲਸਾ ਜੀ ਜਿਹੜੇ ਅੰਤਰੀਂ ਗਵਰਮੈਂਟ ਸ਼ਰੋਨਿੰਗ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਵੀ ਆ ਕੇ ਗਏ ਨੇ ਉਹ ਸਾਡੇ ਆਉਣ ਤੋਂ ਪੁਲਿਸ ਵੈਸੇ ਪਹਿਲਾਂ ਉਹਨੂੰ ਇੱਥੋਂ ਪਿੰਡ ਦੇ ਐ ਫੋਨ ਕਰਨ ਤੇ ਲੈ ਜਾ ਚੁੱਕੀ ਸੀ ਉਹ ਜੋ ਬਣਦੀ ਕਾਰਵਾਈ ਆਸੀਂ ਪੁਲਿਸ ਨੂੰ ਜੋੜ ਦੇ ਕੇ ਕਿਹਾ ਡੀਐਸਪੀ ਮਹਿਲਕਲਾ ਅਗੇ ਸੀ ਐਸਐਚਓ ਡੱਟਲੇਵਾਲ ਸਾਰੀ ਫੋਰਸ ਆ ਗਈ ਸੀ ਉਹਨਾਂ ਨੂੰ ਜੋੜ ਦੇ ਕੇ ਕਿਹਾ ਵੀ ਇਹਦੀ ਇਨਕੁਆਇਰੀ ਕਰੋ ਤੇ ਪਿੱਛੇ ਕੌਣ ਆ ਕੌਣ ਹੈ ਉਹ ਕੌਣੋਂ ਲੋਕ ਜਿਹੜੇ ਇਹ ਦਿਨਾਂ ਦੇ ਵਿੱਚ ਅਮਨੁਮਾਨ ਨੂੰ ਅੱਗ ਲਾਉਂਦੇ ਨੇ ਪੰਜਾਬ ਦੇ ਨੂੰ ਤੇ ਜਦੋਂ ਕਿ ਸਿੱਖ ਕੌਮ ਇਸ ਵੇਲੇ ਜਿਹੜਾ ਖੱਲੂ ਘਾਰੇ ਦੇ ਵਿੱਚ ਉਹ ਦਿਨਾਂ ਬਾਪ੍ਰੀ ਸੀ ਉਹਦੇ ਵਾਸਤੇ ਅਸੀਂ ਸਾਰੀ ਗੱਲਬਾਤ ਕੀਤੀ ਆ ਮੈਨੂੰ ਬਹੁਤ ਦੁੱਖ ਹੈ ਕਿਉਂਕਿ ਮੈਂ ਇਸ ਹਲਕੇ ਦਾ ਪ੍ਰੋਡ ਹਲਕੇ ਦਾ ਸੇਵਾਦਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਇਹ ਜਿਹੜਾ ਸਥਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੀ ਆਉਂਦਾ ਹੈ ਇਸ ਤੋਂ ਵੀ ਮੈਂ ਮੁਨਕਰ ਨਹੀਂ ਹੋ ਸਕਦਾ ਸੋ ਬੜਾ ਦੁੱਖ ਹੈ ਤੇ ਇੰਨੀ ਮੈਂ ਜਰੂਰ ਕਹਿੰਦਾ ਵੀ ਸਾਡੇ ਮਲਾਜਮ ਜਿਹੜੇ ਬੈਠਾ ਸੀ ਉੱਥੇ ਉਹਦੀ ਉਹ ਸਿੰਘ ਦੀ ਉਹਦੀ ਵਾਹ ਕੱਟੀ ਹੋਈ ਹੈ ਗ੍ਰੰਥੀ ਸਿੰਘ ਪਿੰਡ ਦੇ ਵਿੱਚ ਪਾਠ ਪ੍ਰਕਾਸ਼ੀ ਉੱਥੇ ਗਿਆ ਸੀ ਪਰ ਉਹਨਾਂ ਨੂੰ ਉਸ ਬੰਦੇ ਨੂੰ ਉਸ ਵੇਲੇ ਕੋਈ ਬੇਸ਼ੱਕ ਇਹਨਾਂ ਨੇ ਬਾਹਰ ਲੈ ਕੇ ਉਹਦੀ ਸੇਵਾ ਕੀਤੀ ਉਹਨੂੰ ਕੁੱਟਿਆ ਪਰ ਉੱਥੇ ਇਹਨਾਂ ਨੇ ਕੁਝ ਨਹੀਂ ਕਰ ਸਕਿਆ ਉਹਦਾ ਮੈਨੂੰ ਬਹੁਤ ਜ਼ਿਆਦਾ ਮ ਤੁਹ ਮੈਂ ਤੁਹਾਡਾ ਪ੍ਰੈਸ ਨੂੰ ਵੀ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਵੀ ਕਿਹਾ ਸੀ ਸਿੰਘ ਸਾਹਿਬ ਹਦੇਸ਼ ਕਰਕੇ ਗਏ ਨੇ ਪ੍ਰਧਾਨ ਸ਼੍ਰੋਮਣੀ ਕਮੇਟੀ ਦੀ ਵੀ ਐਸਐਸਪੀ ਸਾਹਿਬ ਬਰਨਾਲਾ ਦੇ ਨਾਲ ਗੱਲ ਵੀ ਆ ਸਾਰੇ ਬਾਰ ਬਾਰ ਕਿਤੋਂ ਵੀ ਕਿਤੋਂ ਬਾਰ ਬਾਰ ਫੋਨ ਆ ਰਹੇ ਨੇ ਸਾਨੂੰ ਵੀ ਇਹਦੇ ਤੇ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ ਜੇਕਰ ਤੇ ਸਾਡੇ ਹੁੰਦੇ ਆ ਇੱਥੇ ਅਸੀਂ ਆ ਜਾਂਦੇ ਉਹਦੇ ਹੁੰਦੇ ਇੱਥੇ ਉਹ ਮੇਰੇ ਹੁੰਦੇ ਇੱਥੇ ਆਉਂਦਾ ਤਾਂ ਅਸੀਂ ਜਰੂਰ ਉਹਨੂੰ ਬੰਦਾ ਬਣਾ ਦਿੰਦੇ ਉਹਦਾ ਇੱਕ ਪਾਸਾ ਜਰੂਰ ਕਰਦੇ ਕਿਉਂਕਿ ਕਿਸੇ ਦੇ ਘਰੇ ਜਾ ਕੇ ਕਿਸੇ ਦੇ ਬਾਪ ਦੀ ਪਾ ਦਾੜੀ ਨੂੰ ਕੋਈ ਪੱਟੇ ਤਾਂ ਪੁੱਤ ਬਰਦਾਸ਼ਤ ਨਹੀਂ ਕਰਦਾ ਮੈਨੂੰ ਦੁੱਖ ਹੈ ਮੈਂ ਮੁੰਡਿਆਂ ਪਰੰਤੂ ਜੇ ਉਹ ਪਿੱਛੇ ਵਾਪਰ ਗਈ ਉਹ ਵਾਪਰ ਗਈ ਤੇ ਅੱਗੇ ਵਾਸਤੇ ਮੈਂ ਸੁਚੇਤ ਕਰਦਾ ਸਾਡੇ ਪ੍ਰਬੰਧ ਨੂੰ ਵੀ ਇਹ ਪ੍ਰਬੰਧ ਆ ਜਿਹੜਾ ਸੁਚੇਤ ਰਹੇ ਤਾਂ ਕਿ ਜਿਹੜੀਆਂ ਜਿਹੀਆਂ ਭਿਆਨਕ ਘਟਨਾਵਾਂ ਸਤਗੁਰੂ ਦੇ ਬਿਆਦਵੀ ਦੀਆਂ ਨਾਂ ਵਾਪਰਨ ਇਹ ਮੇਰੀ ਗੁਜਾਰਸ਼ ਬੇਨਤੀ ਹੈ ਲੱਗਦਾ ਵੱਡਾ ਵਿਚਾਰ ਰਹਿ ਗਿਆ ਜਿਹੜੇ ਸ਼ਿਵਾਦਾ ਹਾਂਜੀ ਬਿਲਕੁਲ ਜੀ ਬਿਲਕੁਲ ਦੇਖੋ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਜਿਹੜੀ ਉਹ ਰਿਲੀਜ਼ ਹੋ ਗਈ ਹੈ ਮੇਰਾ ਖਿਆਲ ਆ ਤੁਹਾਡੇ ਕੋਲ ਵੀ ਹੋਣੀ ਆ ਉਹਦੇ ਉਹ ਚੱਕ ਦਾ ਰਮਾਲ ਕਈ ਵਾਰੀ ਕੀ ਹੁੰਦਾ ਨਾ ਜੀ ਮੈਂ ਮਾਫੀ ਚਾਹ ਕੇ ਗੱਲ ਕਰਦਾ ਵੀ ਪਿੰਡ ਚੋਂ ਲੋਕ ਆਉਂਦੀ ਸੰਗਤ ਉਹ ਆ ਕੇ ਚੌਰਵੀ ਕਰਦੇ ਆ ਕੋ ਬਹੁਤ ਲੋਕ ਐਸਾ ਵੀ ਕਰਦੇ ਉਹ ਰਮਾਲ ਚੱਕ ਕੇ ਸਤਗੁਰੂ ਦੇ ਦਰਸ਼ਨ ਕਰਕੇ ਰਮਾਲ ਟਕਾ ਦਿੰਦੇ ਆ ਪਰੰਤੂ ਇਹ ਜਿਹੜਾ ਬੰਦਾ ਇਹ ਜਦੋਂ ਆਉਂਦਾ ਇਹ ਮੱਥਾ ਵੀ ਨਹੀਂ ਟੇਕਦਾ ਇਹ ਪ੍ਰਕਾਰਾਂ ਵੀ ਪੁੱਠੇ ਪਸ ਦੀ ਜਾਂਦਾ ਇਹ ਸਿੱਧਾ ਜਾਂਦਾ ਜਾ ਕੇ ਮੱਥਾ ਨਹੀਂ ਟੇਕਦਾ ਕੋਈ ਚੌਰ ਨਹੀਂ ਚੁੱਕਦਾ ਇਹ ਬੰਦੇ ਦਾ ਜਿਹੜਾ ਮਨਸਾ ਜੋ ਅਸੀਂ ਦੇਖਿਆ ਉਹ ਸਤਗੁਰੂ ਦੀ ਬੇਅਦਬੀ ਕਰਨ ਦਾ ਸੀਗਾ ਨਹੀਂ ਤੇ ਲੋਕ ਚੌਰ ਵੀ ਕਰਦੇ ਆ ਮਹਾਰਾਜ ਦੇ ਦਰਸ਼ਨ ਵੀ ਕਰਦੇ ਆ ਆਮ ਹੀ ਆਪਾਂ ਦੇਖਦੇ ਰਹੇ ਨੇ ਪਰ ਇਹ ਬੰਦੇ ਦੀ ਮਨਸਰ ਜਿਹੜੀ ਉਹ ਠੀਕ ਨਹੀਂ ਸੀ ਹੈ ਅੱਛਾ ਕਾਰਵਾਈ ਦੀ ਕੀ ਮੰਗ ਕਰਦੇ ਸੀ ਮਤਲਬ ਪੁਰਸਾਂ ਨਾਲ ਗੱਲ ਵੀ ਦੇਖੋ ਕਾਰਵਾਈ ਤਾਂ ਜੀ ਇਹ ਆ ਵੀ ਇਹਨਾਂ ਨੇ ਅੱਗੇ ਮੈਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਜਦੋਂ ਦਰਬਾਰ ਸਾਹਿਬ ਦੇ ਵਿੱਚ ਇੱਕ ਵਾਰ ਇਹ ਘਟਨਾ ਵਾਪਰੀ ਸੀ ਉਹ ਬੰਦੇ ਨੂੰ ਮਾਰ ਦਿੱਤਾ ਗਿਆ ਸੀ ਉੱਥੇ ਸੇਵਾਦਾਰਾਂ ਨੇ ਕੁੱਟਿਆ ਸੰਗਤ ਨੇ ਜਦੋਂ ਬੰਦਾ ਮਰ ਗਿਆ ਮਰਨੋਂ ਪ੍ਰੰਤ ਉਦੋਂ ਕਾਂਗਰਸ ਦੀ ਹਕੂਮਤ ਸੀ ਉਦੋਂ ਰਧਾਵਾ ਸਾਹਿਬ ਸੀ ਗ੍ਰਹਿ ਮੰਤਰੀ ਇਹਨਾਂ ਨੇ ਗੱਲ ਇਹਦਾ ਸੀ ਡੀਐਨਏ ਟੈਸਟ ਕਰਵਾ ਕੇ ਅਸੀਂ ਪਤਾ ਕਰਾਂਗੇ ਕਿਸੇ ਨੇ ਕੱਖ ਪਤਾ ਨਹੀਂ ਕੀਤਾ ਇਹ ਅੱਜ ਵੀ ਨਹੀਂ ਪਤਾ ਲੱਗਣਾ ਸਤਗੁਰੂ ਦੀ ਵਿਆਦਵੀ 2015 ਤੋਂ ਸ਼ੁਰੂ ਹੋਈ ਵੀ ਅੱਜ ਤੱਕ ਇਹ ਟੇਕਣ ਦਾ ਨਾਂ ਨਹੀਂ ਲੈ ਲਈ ਪਤਾ ਨਹੀਂ ਇਹ ਕੌਣ ਏਜੰਸੀਆਂ ਜਿਹੜੀਆਂ ਪੰਜਾਬ ਦੇ ਵਿੱਚ ਬਾਰਡਰ ਸਟੇਟ ਆ ਵੀ ਇੱਥੇ ਲਾਂਬੂ ਲਾਉਣੀਆਂ ਚਾਹੀਦੀਆਂ ਆਮਨ ਨੂੰ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਵਿਆਦਵੀ ਮੈਂ ਨਹੀਂ ਕਹਿੰਦਾ ਵੀ ਕਿਸੇ ਹੋਰ ਧਰਮ ਦੀ ਵਿਆਦਵੀ ਹੋਵੇ ਕਿਤੇ ਕੋਈ ਹੋਰ ਜਾਵੇ ਇਹ ਮੈਂ ਮੇਰਾ ਕਦਾ ਜਿੱਤੇ ਮੇਰਾ ਮਕਸਦ ਨਹੀਂ ਪਰੰਤੂ ਮੈਂ ਇਹ ਗੱਲ ਜ਼ਰੂਰ ਕਹਾਂ ਕਿ ਕਿਤੇ ਵੀ ਹੋਰ ਕੱਟਣਾ ਨਹੀਂ ਵਾਪਰ ਰਹੀ ਵਾਪਰ ਨਹੀਂ ਨਹੀਂ ਚਾਹੀਦੀ ਪਰ ਗੁਰਦੁਆਰਾ ਸਾਹਿਬ ਹੀ ਕਿਉਂ ਆ ਹੁਣ ਆ ਜੋ ਉਸੋਂ ਪਿੰਡੋਂ ਉਹਨਾਂ ਦੇ ਸਰਪੰਚ ਸਾਹਿਬ ਹੋਰ ਪੰਚਾਇਤ ਵੀ ਆਈ ਸੀ ਉਹ ਕਹਣ ਲੱਗੇ ਵੇ ਤਾਂ ਬੰਦਾ ਜੀ ਦਵਾਈ ਖਾਂਦਾ ਤਾਂ ਜੀ ਕਮਲਾ ਇਹਨੂੰ ਗੱਲ ਨੂੰ ਕਮਲੇ ਨੂੰ ਕਿਵੇਂ ਮੰਨਿਆ ਜਾਵੇ ਦੂਸਰੇ ਪਿੰਡੋਂ ਆਇਆ ਪਿੰਡ ਦਾ ਬੰਦਾ ਹੋਵੇ ਅਸੀਂ ਫੇਰ ਵੀ ਕਹੇ ਦੀ ਵੀ ਤਾਂ ਪਿੰਡ ਦਾਸੀ ਹਰ ਰੋਜ਼ ਆਉਂਦਾ ਇਹ ਤਾਂ ਆਏ ਹੀ ਦੂਸਰੇ ਪਿੰਡੋਂ ਆ ਮੂਮਾ ਪਿੰਡ ਦਾ ਕੋਈ ਸੱਜਣ ਸਿੰਘ ਨਾਮ ਦਾ ਬੰਦਾ ਹੈ ਸੋ ਅਸੀਂ ਤਾਂ ਕਿਹਾ ਵੀ ਡਿਪਟੀ ਸਾਹਿਬ ਵੀ ਆਏ ਪੁਲਿਸ ਆਈ ਸੀ ਉਹ ਸਾਨੂੰ ਕਹਿ ਕੇ ਗਏ ਨੇ ਵੀ ਅਸੀਂ ਇਹ ਕਰਾਂਗੇ ਅਸੀਂ ਕਿਹਾ ਸੀ ਵੀ ਜੇ ਅਗਰ ਨਾ ਤੁਸੀਂ ਕਾਰਵਾਈ ਕੀਤੀ ਤਾਂ ਅਸੀਂ ਇਹਦਾ ਸਖਤ ਐਕਸ਼ਨ ਹੈ ਜਿਹੜਾ ਉਹ ਸੰਗਤ ਨੂੰ ਨਾਲ ਲੈ ਕੇ ਕਰਾਂਗੇ ਆ ਇਹਦੇ ਵਿੱਚ ਇੱਕ ਸੱਜਣ ਸਿੰਘ ਆਲਮੀਆ ਰੌਂਡ 2.70 ਸਾਲ ਦੀ ਉਮਰ ਆ ਦੇ ਤੇ ਉਹ ਬੰਦਾ ਇੱਥੇ ਆਇਆ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਦੇ ਵਿੱਚ ਤੇ ਉਹ ਜਿੱਥੇ ਮਹਾਰਾਜ ਦੇ ਸਰੂਪ ਹੁੰਦਾ ਹੈ ਬੀੜ ਸਾਲ ਤੇ ਤੇ ਅਕਸਰ ਤਾਂ ਜਿਹੜੇ ਹੈ ਉਹ ਲੋਕ ਕਰਕਰਮਾ ਕਰਕੇ ਉਹ ਪੁੱਛੇ ਹੀ ਸੀਸ ਨਵਾ ਕੇ ਸਤਿਕਾਰ ਦਿੰਦੇ ਆ ਤੇ ਉਹ ਪੌੜੀ ਚੜ ਗਿਆ ਉਹਨੇ ਉਹ ਰਮਾਲਾ ਸਾਹਿਬ ਨਾਲ ਤੇ ਇਹਦਾ ਮੀਨ ਵਾਈਲ ਜਿਹੜਾ ਹੈ ਇਹਨਾਂ ਦਾ ਜਿਹੜਾ ਮਲਾਜ਼ਮ ਸੀ ਚਾਹੇ ਉਹਦੀ ਡਿਊਟੀ ਸੀ ਕੜਾਸ ਤੇ ਜਾਂ ਮੋਟੀ ਸੀ ਤੇ ਉਹ ਆ ਗਿਆ ਤੇ ਉਹ ਬੰਦਾ ਉਤਰ ਗਿਆ ਤੇ ਉਹਦੇ ਵਿੱਚ ਹੁਣ ਆ ਇਹਨਾਂ ਨੂੰ ਐਪਰੀਹੈਂਸ਼ਨ ਹੈਗੀ ਆ ਕਿ ਭਈ ਇਹਨੇ ਬੇਦਬਗੀ ਦੀ ਕੋਸ਼ਿਸ਼ ਕੀਤੀ ਹੈ। ਤੋਂ ਅਸੀਂ ਮੈਂ ਆਇਆ ਇੱਥੇ ਤੇ ਮੈਂ ਉਹ ਵੀਡੀਓ ਵੀ ਦੇਖੀ ਆ ਤੁਸੀਂ ਵੀ ਦੇਖੀ ਹੋਣੀ ਆ। ਤੇ ਮੈਂ ਕਰ ਰਿਹਾ ਹਾਂ ਵੈਰੀਫਾਈ ਜਿੱਦਾਂ ਦੀ ਕਰਪੀ ਹੋ ਕੀ ਫਰਾਂਗੇ। ਬੰਦਾ ਰਾਸਟ ਰਸਤੇ ਵਿੱਚ ਲੈ ਲੈ ਜੀ। ਬੰਦਾ ਜਿਹੜਾ ਆ ਉਹ ਸਾਡੇ ਕੀਤਾ ਹੋਇਆ ਸੀ। ਨਾਨਾ ਜੀ ਤਾਂ ਸਾਡੇ ਕੋਈ ਅੰਗਟਮ ਹੀ ਪੜੇਗੇ ਨਹੀਂ ਨਹੀਂ ਬੇਦਵੀ ਕੋਈ ਨਹੀਂ ਹੋਈ ਹੈ ਸਪਾਸਟਿਕ ਗੱਲ ਮੈਂ ਕਲੀਅਰ ਕਰ ਦਿੰਨਾ ਆ ਉਹ ਬੇਦਵੀ ਨਹੀਂ ਹੋਈ ਹੈ ਜਿਹੜਾ ਉਸ ਦਾ ਐਕਟ ਹੈ ਰਮਾਲਾ ਸਾਹਿਬ ਤੋਂ ਲੈ ਕੇ ਮਹਾਰਾਜ ਜਿਹੜੇ ਹੈ ਸੂਟ ਤੇ ਸੀਸ ਨੂੰ ਆਉਂਦਾ ਉਹ ਐਕਟ ਜਿਹੜਾ ਹੈ ਸਸਪੀਸ਼ਸ ਹੈ ਤੋ ਦੋ ਕੁ ਚੈਪਟਰੀ ਹੈਂਸਨਸ ਨੇ ਇਹਨਾਂ ਦੀਆਂ ਉਹ ਕਲੀਅਰ ਹੋ ਜਾਣਗੀਆਂ ਕੋਈ ਗੱਲ ਨਹੀਂ ਮੈਂ ਹੁਣ ਇੱਥੇ ਵੈਰੀਫਾਈ ਕਰ ਦਿਆਂ ਮੇਰੀ ਗੱਲ ਕਲੀਅਰ ਹੈ ਜਥੇਦਾਰ ਸਾਹਿਬ ਵੀ ਆਏ ਸੀ ਕਿ ਸਪਸ਼ਟ ਹੈ ਕਿ ਕੋਈ ਬੇਦਬੀ ਨਹੀਂ ਹੋਈ ਠੀਕ ਉਤਾਰੀ ਜਾ ਰਹੀ ਹੈ ਗਾਰ ਵੀ ਅਸੀਂ ਜੀ ਜੋ ਦਿਖਾਉਂਦੇ ਨੇ ਬਿਆਨ ਜੋ ਓਨ ਮੈਰਿਟ ਹੋਏਗਾ ਸੀ ਉਹ ਖਰਾਬ ਮਤਲਬ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਪਿੱਛੇ ਜਿਹੜੀ ਜਾਂਚ ਕੀਤੀ ਜਾਵੇ ਕੌਣ ਸੀ ਬੰਦਾ ਇਹ ਉਹ ਉਹ ਦੇਖੋ ਜਦੋਂ ਪਰਚਾ ਜੇ ਦਰਜ ਹੁੰਦਾ ਤੇ ਇਨਵੈਸਟੀਗੇਸ਼ਨ ਹੋਏਗਾ ਤਾਂ ਆਬਵੀਅਸ ਹੀ ਹੈ ਸੋ ਬੈਕਵਰਡ ਲਿੰਕਡ ਫਾਰਵਰਡ ਲਿੰਕੀ ਹੋਤਾ ਸਾਰੇ ਹੋਣਗੇ ਹੀ ਕਲੀਅਰ ਬਟ ਜਥੇਦਾਰ ਸਾਹਿਬ ਨੂੰ ਜਿਹੜੇ ਸੀਗੇ ਉਹ ਆਏ ਸੀਗੇ ਚਲੋ ਇਹ ਮੁੱਦਾ ਜਿਹੜਾ ਹੈ ਮੈਂ ਤਾਂ ਹੀ ਇੱਥੇ ਆਇਆ ਸੀਗਾ ਵੀ ਇਹ ਮੁੰਡੇ ਨੂੰ ਆਪਾਂ ਕੋਈ ਹੋਰ ਰੰਗਤ ਨਾ ਮਿਲ ਜਾਵੇ ਇਸ ਲਈ ਜਥੇਦਾਰ ਸਾਹਿਬ ਵੀ ਆਪਣਾ ਸੰਤੋਸ਼ਤ ਹੋ ਗਏ ਨੇ ਪੰਚਾਇਤ ਆਈ ਹੈ ਮੈਂ ਪੰਚਾਇਤ ਨਾਲ ਵੀ ਗੱਲ ਕਰ ਰਹੇ ਹਾਂ ਸੋ ਕਿਸੇ ਦਾ ਕੋਈ ਹੋ ਨਹੀਂ ਫਾਰਸ਼ਲਟੀ ਕੋਈ ਨਹੀਂ ਮੈਰਿਟ ਤੇ ਸੋ